ਅੱਜ ਆਪਣੇ ਨਾਲ ਭਲਵਾਨ ਫਰੰਦੀਪੁਰੀਆ, ਤੁਹਾਡੀ ਪੁਰ ਜ਼ੋਰ ਮੰਗ ਤੇ ਭਲਵਾਨ ਜਿੰਨੇ ਵੀ ਉਸਤਾਦ ਮੇਰੇ ਨਾਲ ਨਾ ਜ਼ਿਆਦਾ ਬੰਦੇ ਆਪਣੇ ਵੀ ਦੋਵਾਂ ਦੇ ਜਾਣਕਾਰੀ ਐਡ ਆ, ਮਤਲਬ ਜੇ ਜਿਹੜੇ ਤੇਰੇ ਹੋਣਗੇ ਥੱਲੇ, ਮਤਲਬ ਕਿ ਜਿਹੜੇ ਤੇਰੇ ਫੋਲੋਅਰ ਆ ਵੀ ਤੈਨੂੰ ਫੋਲੋ ਕਰਦੇ ਆ, ਉਹੋ ਹੀ ਆ ਜ਼ਿਆਦਾ ਮੇਰੇ।
ਅੱਛਾ। ਅੱਛਾ। ਹਾਂ,
ਬੜਾ ਉਹਨਾਂ ਦੀ ਡਿਮਾਂਡ ਸੀ ਕਿ ਭਲਵਾਨ ਨੂੰ ਨਾਲ ਕਿਤੇ, ਹਾਂ, ਇੱਕ ਤੇਰੀ ਆਉਂਦੀ ਆ, ਇੱਕ ਡੀਟੀਓ ਦੀ, ਤੇ ਹੋਰ ਹੋਰ ਤਾਂ ਨਹੀਂ ਜ਼ਿਆਦਾ, ਬਾਕੀ ਤਾਂ ਪਲੇਅਰ ਦੂਜੇ ਜਾਂ ਪੁਰਾਣੇ ਆ ਹਟ ਹੁਟ ਗਏ ਆ।
ਲੈ ਕੇ ਆਓ ਨਾਲ। ਅੱਛਾ। ਉਹ ਇਹਦੇ ਚ ਨਾ ਲੋਕਾਂ ਨੂੰ ਨਾ ਭਲਾ ਕੀ ਚੱਕਰ ਹੁੰਦਾ,
ਹਾਂ।
ਜਿਸ ਤਰ੍ਹਾਂ ਆਪਾਂ ਆਪਾਂ ਕਿਹੜੇ ਇਹਨਾਂ ਕੰਮਾਂ 'ਚ ਅੱਜ YouTube ਤੋਂ ਆਪਾਂ ਦੂਰ ਹੀ ਰਹਿੰਦੇ ਹਾਂ ਸਾਰੇ ਜਣੇ, ਨੇਚਰ ਵਾਈਜ਼ ਬੜਾ ਪਤਾ ਲੱਗਦਾ ਇਹ।
ਹਾਂ ਹਾਂ, ਨਹੀਂ ਇਹ ਤਾਂ ਆਹੋ ਪਹਿਲੋਂ ਕਈ ਸਮਝਦੇ।
ਹਾਂ, ਕਈ ਸਮਝਦੇ ਵੀ ਪਤਾ ਨਹੀਂ ਗੁੱਸੇ ਹੋ ਰਹੇ ਆ ਜਾਂ ਇਦਾਂ ਹਨਾ। ਤੇ ਜਦੋਂ ਆਪਾਂ ਗੱਲਾਂ ਬਾਤਾਂ ਕਰਦੇ ਆ ਨਾ, ਨੇਚਰ ਦਾ ਪਤਾ ਲੱਗਦਾ ਵੀ ਇਨਸਾਨ ਕਿੱਦਾਂ ਦਾ, ਕਿੱਦਾਂ ਦਾ ਨਹੀਂ।
ਹੂੰ। ਨਹੀਂ ਯਾਰ।
ਬਾਕੀ ਮੈਂ ਨਾ ਪਿਆਰ ਇੰਨਾ ਜ਼ਿਆਦਾ ਕਰਦੇ ਆ ਨਾ, ਕਹਿਣ ਵਾਲੀ ਤੇ ਗੱਲ ਹੀ ਨਹੀਂ ਕੋਈ।
ਹਾਂ,
ਤੇ ਸ਼ੰਕੀ ਸੋਹਣਾ ਬੜਾ ਹੁੰਦਾ ਤੂੰ ਵਿੱਚ ਹਨਾ,
ਸਹੀ ਹੈ। ਹਾਂ, ਨਹੀਂ ਨਹੀਂ, ਉਹਦਾ ਉਹ ਗਰਮੀਆਂ ਨਾ, ਗਰਮੀਆਂ ਕਰਕੇ ਬਾਹਰ ਬੂਰ ਤੇ ਘੱਟ ਹੀ ਮੈਂ ਨਿਕਲਦਾ, ਸਵੇਰੇ ਜਿੰਮ ਜੁਮ ਜਾ ਆਉਣਾ ਤੇ।
ਗਰਮੀਆਂ ਦਾ ਸੋਹਣਾ ਸੋਹਣਾ ਹੋ ਗਿਆ ਤੂੰ। ਹਾਂ ਹਾਂ, ਜਿਮ ਫਿਰ ਪੂਰੀ ਚੱਲਣ ਦੀ, ਸਾਰਾ ਕੁਝ ਚੱਲਣ ਦਾ ਫੁੱਲ ਹੀ ਬਟਾ ਫੁੱਲ।
ਹੈਂ, ਹੁਣ ਬਾਹਰ ਜਾਣਾ ਤੇ ਕੀ ਕਰੇ,
ਨਹੀਂ, ਮੈਂ ਸਾਰਾ ਕੁਝ ਕਹਿੰਦਾ, ਹੱਸਿਆ ਕਿਉਂ ਤੂੰ?
ਮਤਲਬ ਹੈ ਸਾਰਿਆਂ ਨੂੰ ਪਤਾ ਹੀ ਆ ਜਿੰਨਾਂ ਨੂੰ ਪਤਾ, ਐਵੇਂ ਅਸੀਂ ਮਝੈਲ, ਅਸੀਂ ਕੀ ਆਂਦੇ ਨੇ, ਅਸੀਂ ਦੇਖੋ ਦੋਗਲੀਆਂ ਗੱਲਾਂ ਬਾਹਲੀਆਂ ਕ- ਹਾਂ ਵੀ ਹਾਂ, ਬਸ
ਓ ਯਾਰ, ਮੈਂ ਕੋਈ ਗੱਲ ਕਹੀ ਹੈ? ਮੈਂ ਤੈਨੂੰ ਕਿਹਾ ਵੀ ਤੂੰ ਹੱਸਿਆ ਕਿਉਂ?
ਐਨ ਘਿਓ ਦੁੱਧ।
ਸਾਰਾ ਕੁਝ ਤੂੰ ਕਹਿਣਾ ਵੀ ਬੱਕਰਾ ਬੁੱਕਰਾ ਲੱਲੜ ਪੱਲੜ ਸਾਰਾ ਕੁਝ ਚੱਲਣ ਦਿਆ ਹੈ।
ਮੈਂ ਬਾਬਾ ਮੇਰੀ ਗੱਲ ਸਾਲਾ ਅੰਬੇ ਵਾਂਗੂ ਆਂਡੇ ਖਾਈਦੇ ਆ, ਘਿਓ ਦੁੱਧ ਬੱਕਰਾ ਸਭ ਚੱਲਣ ਡਿਆ ਹੁਣ।
ਹਾਂ ਹਾਂ,
ਤੈਨੂੰ ਪਤਾ ਵੀ ਹੁਣ ਤੇ ਕਸਰਾਂ ਕੋਈ ਛੱਡਣੀਆਂ ਨਹੀਂ ਤੇ।
ਨਹੀਂ ਨਹੀਂ, ਚਾਹੀਦਾ ਚਾਹੀਦਾ, ਨਾਲੇ ਸੀਜ਼ਨ ਬੜਾ ਵੱਡਾ ਪਾਊ ਕੈਨੇਡਾ ਦਾ।
ਆ ਨਹੀਂ ਇਹ ਤਾਂ।
ਕਿਹੜੀ ਫੈਡਰੇਸ਼ਨ ਚ ਆ ਤੂੰ?
ਮੈਂ ਕੀ ਫੇ ਇੱਕ ਸਾਲ ਗਿਆ ਇਹ, ਜਿਹ ਚ ਪਹਿਲੋਂ ਨਹੀਂ ਜਾਂਦੇ ਰਹੇ ਜਿੱਦਾਂ ਪਲੇਅਰ, ਜਿਹ ਚ ਆਪਾਂ ਪਹਿਲੋਂ ਨਹੀਂ ਗਏ, ਉਹ ਜਿਹੜੀ ਜਿੱਦਾਂ ਮੇਨ ਆ ਫੈਡਰੇਸ਼ਨ ਉੱਥੇ ਪੁਰਾਣੀ,
ਹੂੰ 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 ਹੂੰ।
ਉਹਦੇ ਵਿੱਚ ਹੀ ਖੇਡਣਾ ਵਾ। ਅੱਜ ਚਾ ਸਾਰੇ ਖੇਡਦੇ ਜਾਂਦੇ ਹੋਣੀ, ਸ਼ਿੱਲੂ ਸ਼ਾਲੂ ਹੋਣੀ।
ਅੱਛਾ ਅੱਛਾ, ਜਿਹੜੀ ਪਹਿਲੀ ਆ।
ਹਾਂ ਹਾਂ, ਉੱਚੀ ਦਵੱਲੇ ਦੋਵੇਂ ਪਾਸੇ ਉਹਨਾਂ 'ਚ ਹੀ ਆ।
ਨਹੀਂ ਨਹੀਂ, ਵਧੀਆ। ਟੋਰਾਂਟੋ ਕਿਹੜੀ ਕਿਹੜੀ ਟੀਮ ਚ?
ਟੋਰਾਂਟੋ ਆ, ਟੋਰਾਂਟੋ ਪੰਜਾਬੀ ਟੀਮ ਆ, ਉਹਦੇ ਵਿੱਚ ਅਰਸ਼ ਆ ਸਾਡੇ ਨਾਲ
ਅੱਛਾ
ਤੇ ਰੇਡਰ ਮੇਰੇ ਖਿਆਲ ਮੰਨਾ ਬਾਲੋਂ, ਗੁਰਪ੍ਰੀਤ ਬੁਰਜ, ਰਾਜੂ ਕੋਟਲਾ ਭਰੀਏ।
ਅੱਛਾ, ਵਧੀਆ ਟੀਮ ਫਿਰ ਤਾਂ, ਤਗੜੀ ਟੀਮ ਹੈ।
ਹਾਂ ਵਧੀਆ। ਜੱਗੂ ਹਾਕਮ ਵਾਲੀਆ, ਕੁਲਬੀਰ ਚਟਾਣਾ, ਮਣੀ ਮੱਲੀਆਂ।
ਅੱਛਾ, ਇਹ ਵਧੀਆ ਫਿਰ ਤਾਂ, ਤਗੜੀ ਹੈ ਟੀਮ।
ਹਾਂ, ਤੇ ਉੱਥੇ ਮੇਰੇ ਖਿਆਲ ਉੱਨੀ ਨੂੰ ਮੈਂ ਮੈਚ ਪਹਿਲਾ ਵਾ ਹੁਣ।
ਟੋਰਾਂਟੋ
ਨਹੀਂ ਨਹੀਂ, ਵੈਨਕੂਵਰ ਆ ਇੱਕ ਗੁਰੂ ਇਹ ਰੋ ਇੱਕ ਇੱਕ ਨਾ ਕਿਹੜਾ ਰੌਸ ਗੁਰੂ ਘਰ ਕੇ ਕਿਹੜਾ ਰੋ ਏਦਾਂ, ਮਤਲਬ ਮੈਂ ਪੂਰਾ ਨਾਂ ਨਹੀਂ ਆਉਂਦਾ ਮੈਨੂੰ ਜਿਹਦਾ ਉਹ ਗੁਰੂ ਘਰ।
ਗੁਰੂ ਘਰ ਹੁੰਦਾ ਪਹਿਲਾਂ, ਮੈਨੂੰ ਪਤਾ ਆ, ਉੱਥੋਂ ਸ਼ੁਰੂਆਤ ਹੁੰਦੀ ਹੁੰਦੀ ਹੈ। ਨਹੀਂ, ਉਹ ਇਦਾਂ ਹੀ ਗੁਰੂ ਘਰ ਹੀ ਕਹਿ ਦਿੰਦੇ ਉਹਨੂੰ। ਉੱਥੇ ਪਹਿਲੋਂ ਪਹਿਲਾ ਮੈਚ ਉੱਥੋਂ ਸ਼ੁਰੂਆਤ ਹੁੰਦੀ ਆ ਟੂਰਨਾਮੈਂਟਾਂ ਦੀ।
ਹਾਂ, ਗੁਰੂ ਘਰ ਹੀ ਕਹਿ। ਭਲਵਾਨਾ ਕਿੰਨੇ ਸਾਲ ਖੇਡਿਆ ਉੱਥੇ ਫਿਰ ਕੈਨੇਡਾ?
ਮੈਂ ਸੱਤ ਅੱਠ ਸਾਲ ਖੇਡਿਆ।
ਕੈਨੇਡਾ ਕੈਨੇਡਾ ਆ ਵੀ ਆ ਤੇਰਾ ਬੈਨ ਲੱਗ ਗਿਆ, ਬੈਨ ਵੀਜ਼ਾ ਲੱਗਾ ਨਹੀਂ ਪਿਛਲੇ ਸਾਲ?
ਹਾਂ, ਨਹੀਂ, ਮੇਰਾ ਪੱਚੀ ਚ ਹੋਣਾ ਹੀ ਕਲੀਅਰ ਕੰਮ।
ਅੱਛਾ,
ਹੂੰ, ਉਹਨਾਂ ਚਿਰ ਇੱਕ ਅੱਧਾ ਬੱਚਾ ਬੱਚਾ ਪਾਲ ਲਈਏ ਕੋਈ ਹੋਰ ਮਗਰੋਂ।
ਠੀਕ ਹੈ, ਠੀਕ ਅੱਛਾ, ਨਹੀਂ ਨਹੀਂ ਨਹੀਂ, ਸਹੀ ਹੈ।
ਮੈਨੂੰ ਕਹਿ ਦਿੰਦੇ ਯੂਰਪ ਵਾਲੇ ਵੀ, ਇੰਗਲੈਂਡ ਵਾਲੇ ਵੀ।
ਹੂੰ।
ਅਸਲ 'ਚ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਅੱਛਾ।
ਮੇਰਾ ਨਾ ਹੁਣ ਮੈਂ ਇੱਕ ਕਾਕੇ ਨੂੰ ਕਰਨਾ ਹੀ ਠੀਕ।
ਵਾਕਈ ਹਾਂ।
ਅਪਾਇੰਟਮੈਂਟ ਜੀ ਮਿਲੀ ਆ, ਲੈ ਕੇ ਜਾਣਾ ਚੰਡੀਗੜ੍ਹ।
ਹਾਂ ਹਾਂ।
ਇੱਕ ਉਹਨੂੰ ਠੀਕ ਕਰ ਲਈਏ ਤੇ ਜਾਵਾਂਗੇ ਕੈਨੇਡਾ ਜਾਵਾਂਗੇ ਫਿਰ ਅਗਲੇ ਸਾਲ ਚੱਲ ਜਾਂਗੇ, ਕੋਈ ਨਹੀਂ।
ਠੀਕ। ਜੀ ਦਾ ਇਦਾਂ ਵਾ ਵੀ ਹੁਣ ਮੈਂ ਵੀ ਚੱਲ ਜਾਣਾ ਚੌਂ ਪੰਜਾਂ ਦਿਨਾਂ ਨੂੰ, ਤੇ ਉਹ ਮੈਂ ਟੈਂਪੂ ਵੇਖਣ ਡਿਆ, ਟੈਂਪੂ 'ਚ ਕਿੰਨੀਆਂ ਸਵਾਰੀਆਂ ਸੀ, ਤੇ ਮੈਂ ਵੀ ਉੱਥੇ ਆ ਚੀਜ਼ਾਂ ਨਹੀਂ ਲਾਉਂਦੀਆਂ ਲਾਉਂਦੀਆਂ ਟੈਂਪੂ ਤੋਂ ਉੱਦਾਂ ਉੱਥੇ ਹੀ ਲਾਏ ਨਕਲੀ, ਤੇ ਹੁਣ ਜਿੱਦਾਂ ਜਾਣਾ ਤਾਂ ਬੰਦੇ ਨੂੰ ਹੋਰ ਤਰ੍ਹਾਂ ਹੁੰਦਾ ਹੈ ਮਤਲਬ ਨਾ ਇੱਥੇ ਨਾਲ ਦੇ ਆਨੰਦ ਨਹੀਂ ਉਹਦਾ ਆਉਂਦਾ ਬੰਦੇ ਨੂੰ ਵੀ ਚੱਲੀਏ ਆਪਾਂ ਮਤਲਬ।
ਹੂੰ। ਹਾਂ। ਹਾਂ। ਉਹ ਨਹੀਂ ਕੁੜੀਆ, ਇੱਥੋਂ ਨਾਲ ਦੀ ਰੀਸ ਨਹੀਂ। ਹਾਂ। ਉੱਦਾਂ ਨਾ ਅ, ਅ, ਜਾਣਾ ਵੀ ਚਾਹੀਦਾ ਘਰੋਂ ਬਾਹਰ ਵੀ, ਤਿੰਨ ਚਾਰ ਮਹੀਨੇ ਲਾ ਕੇ ਆਉਣੇ ਚਾਹੀਦੇ।
ਹਾਂ
ਬੰਦੇ ਦਾ ਨਾ ਮਾਈਂਡ ਹੈ ਨਾ ਜਿਹੜਾ ਫਰੈਸ਼ ਹੋ ਜਾਂਦਾ ਜਦੋਂ ਆਪਾਂ ਬਾਹਰ ਅੰਦਰ ਜਾਂਦੇ ਨਾ, ਪ- ਪੌਣ ਪਾਣੀ ਬਦਲਦਾ ਆਪਣਾ, ਬੰਦੇ ਦਾ ਨੇਚਰ ਵਾਈਜ਼ ਵੀ, ਸੁਭਾਅ 'ਚ ਵੀ ਫਰਕ ਆਉਂਦਾ।
ਹਾਂ। ਨਹੀਂ,
ਜਿਉਂ-ਜਿਉਂ ਆਪਾਂ ਬਾਹਰ ਅੰਦਰ ਜਾਵਾਂਗੇ ਨਾ ਤੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਾਂਗੇ, ਸੁ- ਸੁਣਨ ਨੂੰ ਮਿਲੂਗਾ, ਐਕਸਰਸਾਈਜ਼ ਜਾਂ ਆਪਾਂ ਕਿਸੇ ਦੀ ਸੁਣਾਂਗੇ ਨਾਗੇ, ਬੰਦਾ ਆਪਣੇ ਤੇ ਲਿਆ ਕੇ ਰੱਖਦਾ ਤੇ ਮੁੜ ਕੇ ਚੰਗਾ ਸਿੱਖਣ ਲਈ ਮਿਲਦਾ ਕੁਝ। ਤੇ ਜੇ ਆਪਾਂ ਇਕੱਲੇ ਤੈਨੂੰ ਪਤਾ ਬੈਠੇ ਰਵਾਂਗੇ, ਇਕੱਲੇ ਕਰੀ ਜਾਵਾਂਗੇ, ਸਿੱਖਣ ਲਈ ਨਹੀਂ ਕੁਝ ਮਿਲਣਾ।
ਇਹ ਤਾਂ
ਜਿੰਨਾ ਆਪਾਂ ਵਿਚਰਾਂਗੇ ਲੋਕਾਂ 'ਚ, ਓਨੀ ਨੌਲੇਜ ਵੱਧਦੀ ਆ ਬੰਦੇ ਦੀ।
ਹੁਣ ਵੱਖਰੇ ਵੱਖਰੇ ਪਲੇਅਰਾਂ ਨਾਲ ਮਿਲੇ, ਹੁਣ ਜਿੱਦਾਂ ਅਸੀਂ ਮੰਗੀ ਨਾਲ ਮਿਲਦੇ ਹੁੰਦੇ ਸੀ ਪਹਿਲਾਂ, ਮੈਂ ਮੰਗੀ ਨਾਲ ਖੇਡਿਆ, ਉਹਦੀ ਥਿੰਕਿੰਗ ਹੋਰ ਆ, ਉਹ ਵੱਖ- ਉਹ ਅਜੇ ਤੱਕ ਵੇਲਾ ਤਾਈਓ ਲੰਮਾ ਖੇਡੀ ਜਾਂਦਾ ਜੱਟ।
ਹਾਂ, ਜਿੰਨਾ ਜਿੰਨਾ ਹਾਂ ਹਾਂ, ਜਿੰਨਾ ਸਾਰਾ ਕੁਝ ਸਾਰਾ ਹਾਂ। ਭਲਵਾਨ ਜੀ, ਲੰਮਾ ਖੇਡਣ ਲਈ ਮੈਂ ਤੈਨੂੰ ਗੱਲ ਦੱਸਾਂ, ਮੈਂ ਫੈਨ ਹੀ ਉਹ ਮਾਨਾ ਲੁਧਿਆਣੀਆ ਜੱਟ ਨਹੀਂ ਜਿਹੜਾ, ਉਹ ਖੇਡਣ ਦਾ ਆਸਟ੍ਰੇਲੀਆ ਵੇਖੇ ਉਹ, ਉਹਦੀ ਏਜ ਕਿੰਨੀ ਭਲਾ ਪਤਾ ਹੀ ਤੈਨੂੰ?
ਅੱਛਾ, ਉਹ ਵੇਖਦਾ ਸਿਕਸ ਪੈਕ, ਸਿਕਸ ਪੈਕ ਕੱਢੀ ਫਿਰ। ਮੈਨੂੰ ਨਹੀਂ ਪਤਾ।
ਉਹ ਸੰਤਾਲੀ ਸਾਲਾਂ ਦਾ ਹੀ। ਭਲਵਾਨ ਜੀ, ਮੈਂ ਤੈਨੂੰ ਗੱਲ ਦੱਸਾਂ, ਮੈਂ ਉਹਦਾ ਬਾਇਓਡਾਟਾ ਸਾਰਾ ਕਢਾਇਆ।
ਅੱਛਾ।
ਮੇਰੇ ਨਾਲ ਮੁੰਡਾ ਕਰਦਾ ਪਾਕਿਸਤਾਨ ਦਾ ਗੱਲ।
ਹਾਂ।
ਮੈਂ ਉਹਨੂੰ ਪੁੱਛਿਆ ਵੀ ਜਵਾਨਾ ਯਾਰ, ਵੀ ਦੂਜਾ ਮਰਾ ਲੁਧਿਆਣੀਆ ਜੱਟ ਦੀ ਉਹਦੀ ਏਜ ਕਿੰਨੀ ਆ?
ਹਾਂ।
ਉਹਨੇ ਸੰਤਾਲੀ ਲਿਖਿਆ, ਕਹਿੰਦਾ ਸੰਤਾਲੀ ਆ, ਹੋ ਸਕੇ ਸਾਲ ਖੰਡ ਵੱਧ ਵੀ ਹੋਵੇ।
ਓ।
ਤੇ ਮੈਂ ਕਿਹਾ ਕਿੱਦਾਂ ਕਿੱਦਾਂ? ਕਹਿੰਦਾ ਭਲਵਾਨ ਜੀ, ਵੀਹ ਸਾਲ ਇਹਨੇ ਨੌਕਰੀ ਬੀ ਐਸ ਐਫ ਦੀ ਨੌਕਰੀ ਵੀ ਪੂਰੀ ਕਰ ਲਈ ਤੇ ਰਿਟਾਇਰਮੈਂਟ ਹੋ ਗਿਆ।
ਹਾਂ।
ਕਹਿੰਦਾ ਇੱਕੀ ਚ ਰਿਟਾਇਰਮੈਂਟ ਹੋਇਆ ਤੇ ਮੰਨ ਕੇ ਚੱਲੋ ਕਿ ਉਹਦੇ ਚ ਕਹਿੰਦਾ ਵੀ ਪੰਜ ਸਾਲ ਦਾ ਐਕਸਪੀਰੀਅੰਸ ਮੰਗਦੇ ਆ ਪਹਿਲੋਂ ਪੁਲਿਸ 'ਚ ਜਦੋਂ ਕਰਦੇ ਆ।
ਹਾਂ। ਅੱਛਾ। ਓਕੇ।
ਪੰਜ ਸਾਲ ਕਹਿੰਦੇ ਵੀ ਪਹਿਲੋਂ ਵਧੀਆ ਹੋਊਗਾ ਤੇ ਇੰਟਰਨੈਸ਼ਨਲ ਪਲੇਅਰ ਹੋਊਗਾ ਤੇ ਫਿਰ ਉਹਨੂੰ ਪਹਿਲੋਂ ਰੱਖਿਆ।
ਹਾਂ।
ਫਿਰ ਉਹ ਕਹਿੰਦਾ ਜਿੰਨਾ ਚਿਰ ਸਾਡਾ ਕੋਚ ਰਿਹਾ, ਸਾਡੀ ਟੀਮ ਨਹੀਂ ਹਾਰਦੀ ਰਹੀ।
ਅੱਛਾ।
ਤੇ ਇੰਨਾ ਜ਼ਿਆਦਾ ਮਿਹਨਤੀ ਹੈ ਕਹਿੰਦੇ, ਬਹੁਤ ਜ਼ਿਆਦਾ। ਮੈਂ ਉਹਦੇ ਨਾਲ ਗੱਲ ਕੀਤੀ ਤਾਂ ਜੇ ਪ੍ਰੋਪਰ ਸਾਡੀ ਗੱਲ ਹੋਈ ਨਹੀਂ।
ਹਾਂ।
ਮੈਂ ਭਲਵਾਨ ਜੀ, ਮੈਂ ਤੁਹਾਡਾ ਫੈਨ ਜੋ ਉਹਦਾ ਮੈਂ ਫੈਨ ਹੈ ਤੇ ਜੰਜੂਏ ਦਾ।
ਅੱਛਾ। ਨਹੀਂ, ਉਹਦਾ ਮੈਂ ਵੇਖਿਆ ਵੀ ਪਹਿਲੋਂ ਜਦੋਂ ਖਰੇ ਵਰਲਡ ਕੱਪ 'ਚ ਹੀ ਵੇਖਿਆ, ਉਦੋਂ ਢਿੱਡ ਢੁੱਡ ਉਹਦਾ ਹੁੰਦਾ ਸੀ ਮਾਸਾ, ਹੁਣ ਤਿਆਰ ਕਿਤੋਂ ਸਿਕਸ ਪੈਕ ਕੱਢ ਕੇ ਤੁਰਿਆ ਫਿਰੇ, ਉੜਦਾ ਫਿਰ।
ਉਹ ਯਾਰ ਗੱਲ ਮੈਂ ਮੈਂ ਉਹਨਾਂ ਨਾਲ ਗੱਲ ਘੁਮਾ ਕੇ ਲਿਆਉਣਾ ਸਟੀਰੋਇਡ ਤੇ।
ਹਾਂ।
ਅਸਲ 'ਚ ਸਟੀਰੋਇਡ ਕੀ ਹੈ?
ਹਾਂ।
ਸਟੀਰੋਇਡ ਦਾ ਪਤਾ ਹੀ ਨਹੀਂ ਕਿਸੇ ਨੂੰ।
ਹਾਂ।
ਲੋ ਬੱਚੇ ਲਾਈ ਜਾਂਦੇ ਯੰਗ ਏਜ 'ਚ।
ਹਾਂ।
ਯੰਗ ਏਜ ਦੇ ਵਿੱਚ ਖੇਡੋ ਪਹਿਲੋਂ ਪਾਵਰ ਦੇ ਨਾਲ।
ਹਾਂ।
ਗਲਤੀਆਂ ਅਸੀਂ ਵੀ ਕੀਤੀਆਂ, ਇਹ ਨਹੀਂ ਕਿ ਅਸੀਂ ਨਹੀਂ ਕੀਤੀਆਂ।
ਹਾਂ।
ਹਰ ਕੋਈ ਜਵਾਨੀ ਦੇ ਵਿੱਚ ਗਲਤੀਆਂ ਕਰਦਾ, ਮੁੜ ਕੇ ਜਦੋਂ ਏਜ ਹੁੰਦੀ ਤੇ ਮੁੜ ਕੇ ਉਹ ਗਲਤੀਆਂ ਤੇ ਪਛਤਾਉਂਦਾ। ਹੁਣ ਮੰਨ ਕੇ ਚੱਲ ਇਹ ਇਹ ਜਿਹੜੀ ਕਬੱਡੀ ਹੈ ਨਾ, ਕਬੱਡੀ ਲੋਕੀ ਇਦਾਂ ਹੀ ਗਿਣਦੇ ਆ ਵੀ ਇਦਾਂ ਹੀ ਆ, ਇਦਾਂ ਲੈ ਕੇ ਇਹਨਾਂ ਨੂੰ ਚੱਲੋ।
ਹੂੰ। ਹੂੰ।
ਗੇਮ ਨੂੰ ਗੇਮ ਤੌਰ ਤੇ ਉਸਤਾਦ ਪੂਰਾ ਤਕੜਾ ਵਧੀਆ ਹੋਵੇ, ਘਰੋਂ ਸਪੋਰਟ ਹੋਵੇ, ਛੇ ਸਾਲ ਮਿਹਨਤ ਕਰ ਲਾ ਨੈਚੁਰਲੀ ਪਹਿਲੋਂ।
ਹਾਂ।
ਆਹ
ਸਹਾਰਾ ਦੇ ਸਰੀਰ ਨੂੰ ਸਟੀਰੋਇਡ ਦਾ। ਇੱਥੇ ਬੰਦੇ ਨਰਬਲ ਹੋ ਜਾਂਦੇ ਉਹਨਾਂ ਚੀਜ਼ਾਂ ਤੇ, ਤੇ ਲੰਮੀ ਕਿੱਥੇ ਖੇਡ ਲੂ ਕਬੱਡੀ
ਸਹਾਰਾ ਨਹੀਂ ਨਾ, ਉਹ ਤੇ ਫਿਰ ਸਾਰਾ ਹੀ ਕੰਮ ਹੀ ਉੱਤੇ ਸੁੱਟ ਦਿੰਦੇ ਵੀ ਉਹਨਾਂ ਹੀ।
ਉਹ ਤੇ ਮੈਂ ਮੇਰੀ ਮੇਰੇ ਮੁੰਡੇ ਨਾਲ ਗੱਲ ਹੋਈ, ਉਹ ਕਹਿੰਦਾ ਭਲਵਾਨ ਜੀ ਪਾਕਿਸਤਾਨ ਦਾ, ਕਹਿੰਦਾ ਵੀ ਸਾਡੇ ਬੰਦੇ ਕਰਦੇ ਆ ਤੀਹ ਪਰਸੈਂਟ ਸਟੀਰੋਇਡ, ਕਹਿੰਦਾ ਤੁਸੀਂ ਕਰਦੇ ਜੇ ਡੇਢ ਸੌ ਪਰਸੈਂਟ ਸਟੀਰੋਇਡ।
ਅੱਛਾ। ਹਾਂ, ਉਦਾਂ ਉਹਨਾਂ ਦੀ ਨਾ ਡਾਈਟ ਉਹ ਥੋੜੀ ਜਿਹੀ ਉਹਨਾਂ ਦੀ ਡਾਈਟ ਵਧੀਆ ਵਾ।
ਨਹੀਂ ਯਾਰ, ਹੁਣ ਤੂੰ ਮੇਰੀ ਗੱਲ ਸੁਣੀ ਜਾਈ, ਲੰਮੇ ਪਲੇਅਰ ਤੂੰ ਜਿਹੜਾ ਲੰਮਾ ਖੇਡੂਗਾ ਉਹਦਾ ਉਹਦਾ ਸਮੇਂ ਨੇ ਦੱਸ ਦੇਣਾ ਵੀ ਇਹ ਪਲੇਅਰ ਕਿੱਦਾਂ।
ਉਹ ਹੂੰ। ਦਾ ਨਹੀਂ ਲੰਮਾ ਉਹ ਹੀ ਖੇਡਦਾ ਵਾ ਜਿਹੜਾ ਮਤਲਬ ਬਹੁਤ ਘੱਟ ਵਰਤਿਆ ਜਾਂ ਮਤਲਬ ਕਿ ਥੋੜਾ ਬਚਿਆ ਰਿਹਾ ਕੰਮ ਤੋਂ।
ਤੇ ਹੁਣ ਤੇ ਇਹੋ ਤੇ ਗੱਲ ਆ ਫਿਰ, ਤੇ ਤੈਨੂੰ ਪਤਾ ਹੀ ਆ ਤੈਨੂੰ।
ਹਾਂ।
ਬਾਕੀ ਚਲੋ ਚੱਲੀ ਜਾਣਾ। ਬਾਕੀ ਮੈਂ ਤੇ ਮੈਂ ਜੋ ਆਪਣੇ ਸਰੀਰ ਤੇ ਹੰਢਾਇਆ ਸਾਰਾ ਕੁਝ ਹੰਢਾਇਆ ਨਾ ਜਿੱਦਾਂ ਮਰਜੀ, ਪਰ ਮੈਂ ਤੇ ਇਹ ਗੱਲ ਕਹਿਣਾ ਵੀ ਜੇ ਤੇ ਪਲੇਅਰ ਬਣਾਉਣਾ ਨਾ ਕਿਸੇ ਨੂੰ, ਪੰਜ ਸਾਲ ਉਹਤੇ ਠੋਕ ਕੇ ਲਾਏ ਹੁਣ ਪੂਰਾ ਤਸੱਲੀ ਨਾਲ, ਖੁਰਾਕ ਖਰੂਕ ਸਾਰਾ ਕੁਝ ਸੁੱਟਿਆ ਹੋਵੇ ਉਹਨੂੰ, ਤੇ ਮੁੜ ਕੇ ਕਵੇ ਪੁੱਤ ਬਾ ਖੇਡ, ਨੈਚੁਰਲੀ ਖੇਡ।
ਹੂੰ ਹੂੰ। ਓਕੇ।
ਕਿਹੜਾ ਬੰਦਾ ਕਹਿੰਦਾ ਨੈਚੁਰਲੀ ਨਹੀਂ ਖੇਡ ਸਕਦਾ? ਲਿਆ ਇੱਧਰ, ਖੇਡ ਸਕਦਾ, ਸਾਰਾ ਕੁਝ ਕਰ ਸਕਦਾ। ਭਲਵਾਨ ਜੀ ਓਨਾ ਆਪਾਂ ਕਰਦੇ ਨਹੀਂ ਆ ਜਿੰਨੀ ਇਹ ਚੀਜ਼ ਮੰਗਦੀ ਆ, ਜਿੰਨੀ ਮਿਹਨਤ ਮੰਗਦੀ ਓਨੀ ਹੁੰਦੀ ਨਹੀਂ।
ਉਹ ਗੱਲ ਤੇ ਸਾਰੀ ਆ ਵੀ ਇੱਕ ਤੇ ਖਸਮ ਚਾਹੀਦਾ ਇਹਦੇ ਪਿੱਛੇ ਤੇ ਇੱਕ ਡਾਈਟ ਚਾਹੀਦੀ।
ਖਸਮ ਚਾਹੀਦਾ ਪੂਰਾ। ਸਿਆਣੇ ਸਿਆਣੇ ਪਲੇਅਰ ਕਹਿੰਦੇ ਹੁੰਦੇ ਸੀ, ਜੇ ਮੰਨ ਕੇ ਚੱਲੋ ਵੀ ਆਪਾਂ ਮਿਹਨਤ ਡੰਡੇ ਨਾਲ ਲਾਉਣੇ ਤੇ ਖੁਰਾਕ ਵੀ ਡੰਡੇ ਨਾਲ ਖਾਣੀ ਪੈਣੀ। ਦੁੱਧ ਵੀ ਤਿੰਨ ਚਾਰ ਲੀਟਰ ਪਿਆਉਂਦੇ ਵੀ ਝੀਕ ਲਾ ਕੇ ਪੀਣਾ ਹੀ ਰੱਖਣਾ ਉਦੋਂ ਹੀ ਜਦੋਂ ਬਾਲਟੀ ਪੀ ਗਿਆ।
ਨਹੀਂ।
ਏਦਾਂ ਮੈਂ ਮੰਨਾ ਕਹਿੰਦੇ ਹੁੰਦੇ, ਲਾਲਪੁਰੀਆ ਰਹਿੰਦਾ ਹੁੰਦਾ ਸੀ ਉੱਥੇ ਘਰਿਆਲੇ, ਤੇ ਕਹਿੰਦੇ ਵੀ ਲੱਸੀ ਦੀ ਬਾਲਟੀ ਪੀ ਜਾਂਦਾ ਹੁੰਦਾ ਸੀ
ਅੱਛਾ। ਅੱਛਾ। ਲਾਲਪੁਰੀਆ।
ਲਾਲਪੁਰੀਆ ਮੰਨਾ, ਕਲਸੀ ਉਹਨਾਂ ਨੂੰ ਪੁੱਛਿਆ। ਤੇ ਹੁਣ ਬਾਲਟੀ ਕੋਈ ਪਚਾ ਕੇ ਵਿਖਾਵੇ।
ਨਹੀਂ ਹੁਣ ਕਿੱਥੇ ਹੁੰਦਾ, ਮਾ ਲੀਟਰ ਖੰਡ ਹੀ ਪੀਤੀ ਜਾਂਦੀ ਆ ਤੇ ਵੀ ਸਾਡੇ ਕੋਲ ਆਪ ਕਿਤੇ ਕਿੰਨਾ ਕੁ ਲੀਟਰ ਕੀ ਪੀਤੀ ਜਾਂਦੀ, ਬਾਕੀ ਮਿਹਨਤ ਦੇ ਹਿਸਾਬ ਨਾਲ ਹੀ ਆ।
ਹੂੰ
ਹੂੰ।
ਸਿੰਘ ਦਾ ਫੋਨ ਆਇਆ ਨਹੀਂ ਸਾਈਕਲ।
ਕੱਲ ਭਲਵਾਨਾ ਫਿਰ ਮੈਂ ਤੇਰਾ ਐਕਸ਼ਨ ਮਾਰ ਕੇ ਚਲਾਈ, ਫਿਰ ਮੈਂ ਵੀ ਪਾਈ ਸਨੈਪਚੈਟ।
ਅੱਛਾ
ਹਾਂ, ਵੇਖੀ ਸੀ ਮੈਂ ਕੱਲੀ ਸੀ।
ਵਧੀਆ ਵਧੀਆ, ਕੀ ਹਾਲ ਆ?
ਵਧੀਆ ਵਧੀਆ ਵਧੀਆ, ਪਹੁੰਚ ਗਏ?
ਪਹੁੰਚ ਗਏ ਪਹੁੰਚ ਗਏ ਤੇਰੇ ਪਿੰਡ, ਜਹਾਜ਼ ਨੂੰ ਵੀ ਸੱਦ ਲਿਆ ਸੀ ਅੱਜ।
ਇਹ ਕੌਣ ਆ ਭਲਵਾਨ?
ਇਹ ਸੇਵਕ ਪੱਧਰੀ ਵਾਲਾ ਜਿਹਨੇ ਸਤਾਈ ਕੌਡੀਆਂ ਪਾਈਆਂ।
ਅੱਛਾ, ਤੇ ਅਠਾਈ ਤੇ ਮੈਂ ਵੀ ਪਾਈਆਂ ਵਾ।
ਜਦੋਂ ਤੂੰ ਪਾਈਆਂ ਉਦੋਂ ਜਾਫੀ ਨਹੀਂ ਨੇ, ਉਹ ਜਾਫੀ ਤੈਨੂੰ ਤੈਨੂੰ ਮੈਂ ਦੱਸਾਂ ਹੈਂ ਲੈ
ਜਾਫੀ ਮੇਰੇ ਯਾਰੀ ਗੁਰਦਿੱਤ ਹੀ, ਇੱਕ ਮਿੰਟ, ਬਾਜੂ ਬੈਂਕਾਂ ਵਾਲਾ ਸੀ ਤੇ ਹੁਣ ਮੈਂ ਪੁਰਾਣੇ ਪੈ- ਕਿੱਥੋਂ ਲੈ ਆਉਣਾ?
ਉਹ ਢੇਰੀ ਵਾਲੇ ਮੈਚਾਂ 'ਚ ਜ਼ੋਰ ਬੜਾ ਲੱਗਦਾ ਸ਼ੰਕਰਾ।
ਅੱਛਾ ਠੀਕ ਹੈ ਬਾਬਾ ਜੀ, ਸਾਡੇ ਚ ਤਾਂ ਅਸੀਂ ਤਾਂ ਉਹਨੇ ਸਕੂਟਰ ਤੇ ਆਉਨੇ ਸੀ।
ਨਹੀਂ ਤੂੰ ਦੱਸ ਦੇ ਸੇਵਕਾ, ਢੇਰੀ ਵਾਲੇ ਮੈਚ ਕਿੰਨਾ ਜ਼ੋਰ ਲੱਗਦਾ ਹੈ?
ਅਸੀਂ ਸਕੂਟਰ ਤੇ ਆਉਨੇ ਸੀ।
ਘੇਰੀ ਵਾਲੇ ਮੈਂ ਆਪੇ ਹਿਸਾਬ ਲਾਣਾ ਵੀ ਜੇ ਆਪਾਂ ਤਿੰਨ ਰੇਡਰ ਹੋਈਏ
ਉਹ ਤੇਰੀ ਤੇਰੀ ਤਕੜਾ ਜ਼ਿਆਦਾ ਤੂੰ
ਹਾਂ,
ਤੇ ਜੇ ਆਪਾਂ ਨੂੰ ਮੰਨ ਲਾ ਇੱਕ ਰੇਡਰ ਨੂੰ ਅੱਠ ਸੱਤ ਕੌਡੀਆਂ ਚਾਲੀ ਨੰਬਰ ਹੋਏ ਤੇ ਦਸ ਕੌਡੀਆਂ ਨੀ ਆਈਆਂ ਬਾਰਾਂ ਦੇ ਹਿਸਾਬ ਲਾ ਵੀ ਸਿੱਕਿਆਂ ਤੱਕ ਭਿੜਦੇ ਆਉਣਾ।
ਉੱਥੇ ਤੇ ਕੁੜੀ ਹੋਰ ਕੰਮ ਹੋ ਜਾਂਦਾ ਨਾ ਫਿਰ।
ਉਦੋਂ ਜਾਫੀ ਕਿਹੜੇ ਸੀ?
ਪਰ ਇੱਕ ਗੱਲ ਐ ਉਸਤਾਦ, ਜਦੋਂ ਜਦੋਂ ਮੈਂ ਮੇਰੀ ਗੱਲ ਸੁਣ,
ਉਦੋਂ ਜਾਫੀ ਕਿਹੜੇ ਹੁੰਦੇ ਇਹ ਵੀ ਹਿਸਾਬ ਲਾ ਨਾ। ਉਦੋਂ ਜਾਫੀ ਕਿਹੜੇ ਹੁੰਦੇ ਇਹ ਵੀ ਹਿਸਾਬ ਲਾ ਨਾ, ਟੀਡੀ ਟੀਡੀ ਰਾਜੋ ਕੇ ਵਰਗੇ, ਬਰਨਾਲੇ ਵਰਗੇ,
ਆ ਨਹੀਂ, ਉਹਦਾ ਚਪੇੜਾ ਜ਼ਿਆਦੀਆਂ ਪੈਂਦੀਆਂ।
ਬਾਬਾ ਜੀ, ਮੇਰੀ ਤੇ ਗੱਲ ਸੁਣ ਲਓ, ਜਦੋਂ ਬੰਦੇ ਤੇ ਦਿਨ ਹੁੰਦੇ ਆ ਨਾ
ਨਹੀਂ ਨਹੀਂ, ਸਰਕਲ ਦਾ ਸਰਕਲ ਪਤਾ ਕੀ ਆ, ਸਰਕਲ 'ਚ ਵੀ ਬੰਦਾ ਕਬੱਡੀਆਂ ਪਾ ਜਾਂਦਾ, ਪਰ ਸਰਕਲ ਜੇ ਮੰਨ ਲਾ ਆਪਾਂ ਜੇ ਆਪਾਂ ਮੰਨ ਲਾ ਵੀਹ ਕਬੱਡੀਆਂ ਪਾਉਂਦੇ ਆ ਤੇ ਵੀਹਾਂ ਕਬੱਡੀਆਂ ਦੇ ਵਿੱਚੋਂ ਜ਼ਿਆਦੀਆਂ ਨੇ ਕੋਈ ਸੱਤ ਅੱਠ ਕਬੱਡੀਆਂ ਡਬਲ ਟੱਚ ਹੋ ਜਾਂਦਾ ਨਾ ਬੰਦੇ ਦਾ ਪੰਜ ਸੱਤ ਵਾਰੀ।
ਡਬਲ ਟੱਚ, ਤੇ ਮੈਂ ਤਾਂ ਮੈਂ ਤਾਂ ਆਨਾ ਵਾ ਚਲੋ ਡਬਲ ਟੱਚ ਹੋ ਜਾਂਦਾ, ਪਰ ਪਤਾ ਕੀ ਗੱਲ
ਚਲੋ ਮੈਂ ਸੇਵਕਾ ਕਰਦਾ ਫਿਰ, ਕਰਦੇ ਆ, ਰੈਡੀ ਹੈ ਕੰਮ।
ਹਾਂ ਹਾਂ, ਮੈਂ ਵੇਖਣ ਦਿਆ ਲਾਈਵ, ਕੋਈ
ਪਤਾ
ਓਕੇ ਓਕੇ
ਨਹੀਂ, ਲਿਆਓ ਢੇਰੀਆਂ।
ਪਤਾ ਕੀ ਗੱਲ ਆ,
ਓਕੇ ਓਕੇ।
Okay okay.
ਉਦੋਂ ਜਦੋਂ ਮੈਂ ਇਹ ਆ ਗੱਲ ਮੇਰੇ ਖਿਆਲ ਪੰਦਰਾਂ ਕਿ ਸੋਲਾਂ ਦੀ ਸੋਲਾਂ ਦੀ ਆ ਸ਼ਾਇਦ।
ਹੂੰ
ਉਹ ਤੋਂ ਅਗਲੇ ਦਿਨ ਨਾ ਸਾਡੇ ਪਿੰਡ ਮੇਲਾ ਸੀ ਤੇ ਇੱਥੇ ਬੈਸਟਾਂ ਨੂੰ ਏਸੀ ਰੱਖਿਆ ਇੱਥੇ ਘਰਿਆਲੇ ਮਾਤਾ ਦੇ ਮੰਦਰੇ, ਤੇ ਉਦੋਂ ਇਹ ਹੀ ਸਿਸਟਮ।
ਹੂੰ ਹੂੰ ਗਰਮੀ ਚ
ਹਾਂ, ਗਰਮੀ 'ਚ ਪਤਾ ਕੀ ਗੱਲ ਹੋ ਜਾਂਦੀ ਆ, ਜਦੋਂ ਜਦੋਂ ਹੁੰਦਾ ਨਾ ਸਰੀਰ ਚੱਲਦਾ, ਉਦੋਂ ਮੈਂ ਕਿਹਾ ਵੀਹ ਪੰਜ ਵੀਹ ਦਾ ਮੈਚ ਸੀ, ਤੇ ਚੱਕਰ ਇਹ ਵੀ ਜਦੋਂ ਸਰੀਰ ਚੱਲਦਾ ਨਾ ਉਦੋਂ ਤਾਂ ਫਿਲਟਰ ਹੀ ਨਹੀਂ।
ਉਹ ਨਹੀਂ, ਜਦੋਂ ਸਰੀਰ ਚੱਲਦਾ ਉਦੋਂ ਨਹੀਂ ਕੌਡੀ ਪੈਂਦੀ। ਹੂੰ ਹੂੰ
ਜਦੋਂ ਉਦੋਂ ਮੈਂ ਪਾਉਂਦਾ ਵੀ ਰਿਹਾ ਵਾਂ ਆਮ ਵੀਹ ਵੀਹ ਕਬੱਡੀ ਤਾਂ ਆਮ ਨਾਰਮਲ ਪਾਉਂਦਾ ਰਿਹਾ ਵਾਂ, ਤੇ ਪਰ ਮੈਨੂੰ ਐ ਲੱਗਦਾ ਹੁੰਦਾ ਜਿੱਦਾਂ ਮੈਨੂੰ ਸਾਹ ਹੀ ਨਹੀਂ ਚੜਦਾ, ਲੋਕਾਂ ਨੇ ਕਹਿਣਾ ਸਾਡੇ ਪੱਟ ਪੈ ਗਏ, ਤੇ ਮੈਂ ਨਾ ਵੀ ਇਹ ਇਹ ਕੀ ਕਹਿੰਦੇ ਆ, ਇਹਨਾਂ ਦੇ ਕਿੱਧਰ ਪੈ ਜਾਂਦੇ ਪੱਟ ਪੁੱਟ।
ਨਹੀਂ ਨਹੀਂ ਚੱਕਰ ਨਹੀਂ ਨਹੀਂ ਆ ਨਹੀਂ, ਜਦੋਂ ਜਵਾਨੀ ਬੰਦਾ ਚੜਿਆ ਹੋਵੇ ਨਾ, ਉਦੋਂ ਨਹੀਂ ਚੱਕਰ ਹੁੰਦਾ ਕੋਈ।
ਜਦੋਂ ਹੁਣ ਭਲਵਾਨਾ ਵੀ ਗੱਲ ਇਹ ਆ, ਹੁਣ ਜਦੋਂ ਤੂੰ ਦੁਨੀਆ ਵਿਛਾਈ ਆ, ਮਤਲਬ ਹੁਣ ਵੀ ਕਰਦਾ ਵਾਂ ਗੱਲ ਤੇ ਆ, ਪਰ ਜਿਹੜੇ ਉਹ ਪੀਕ ਦੇਣ ਹੁੰਦੇ ਆ ਨਾ ਬੰਦੇ ਤੇ, ਹੁਣ ਜਦੋਂ ਪਤਾ ਵੀ ਹੁਣ ਜਿੱਦਾਂ ਮੇਰਾ ਵੀ ਵੀ ਇਹਨੂੰ ਪਤਾ ਵੀ ਇਹਨੇ ਬੈਸਟ ਨੂੰ ਜ਼ੋਰ ਮਾਰਨਾ ਮਾਰਨਾ ਐਡੀ ਛੇਤੀ ਅਗਲਾ ਕੋਈ ਰੇਡਰ ਆਮ ਆਮ ਰੇਡਰ ਨਹੀਂ ਮੂਵ ਕਰਦਾ ਵੀ।
ਹੂੰ ਹੂੰ ਹੁਣ ਮਾਮਾ ਮੇਰੀ ਗੱਲ ਸੁਣ, ਇਹ ਹੁਣ ਜ- ਕਿੱਡਾ ਬੰਦਾ ਤੂੰ ਮੇਰੇ ਜਿੱਡਾ ਵਾ, ਤੇਰੀ ਛੇ ਫੁੱਟ ਹਾਈਟ ਉੱਤੇ ਆ ਛੇ ਤੋਂ, ਮੇਰੇ ਜਿੱਡਾ ਤੂੰ।
ਹਾਂ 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 ਹਾਂ
ਹੁਣ ਮੰਨ ਕੇ ਚੱਲ ਤੈਨੂੰ ਕੋਈ ਗਾੜੀ ਹੋ ਕੇ ਜਿਹੜਾ ਫੜੂਗਾ, ਹੁਣ ਮੇਰੀ ਗੱਲ ਲੀਗ ਚ ਆਪਾਂ ਖੇਡਦੇ ਨੇ, ਲੀਗ ਜਦੋਂ ਸੋਲਾਂ ਚ ਖੇਡੇ ਆ, ਗਾੜੀ ਹੋ ਕੇ ਫੜਿਆ ਹੋਊ ਤੇ ਮੈਂ ਫੜਿਆ ਤੈਨੂੰ, ਜਿੰਨਾ ਫੜਿਆ ਜਾਂ ਤੂੰ ਬਾਹਰ ਨਿਕਲੇਂਗਾ ਤੇ ਜਾਂ ਤੇਰੀ ਲੱਤ ਫੜੀ ਹੋਊ ਕਿਸੇ ਨੇ, ਲੱਤ ਫੜ ਕੇ ਕੈਂਚੀ ਪਈ ਹੋਊਗੀ, ਹਨਾ?
ਹਾਂ ਹਾਂ ਆਹੋ ਹਾਂ। ਮੇਰੇ ਖਿਆਲ ਲੀਗ ਦੇ ਵਿੱਚ ਨਾ ਮੇਰੇ ਤੇ ਕਿੰਨੇ ਜੱਫੇ ਆ ਜਿਹੜੇ ਉਹ ਲੀਗ ਦੇ ਵਿੱਚ ਮੇਰੇ ਤੇ ਉਹ ਦਸ ਬਾਰਾਂ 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 ਤੇਰਾਂ ਜੱਫੇ, ਉਸ ਤੋਂ ਬਾਅਦ ਚ ਇੱਕ ਹੋਈ ਅਠਾਰਾਂ ਚ ਲੀਗ, ਉਹਦੇ ਵਿੱਚ ਸਾਰੇ ਉਹ ਤੇ ਉਹ ਚ ਵੀ ਮੇਰੇ ਨੌ ਕੁ ਜੱਫੇ ਆ ਸਾਰੇ ਇੰਨੇ ਕੁ।
ਆ ਤੇ ਹੁਣ ਹਮ, ਹੁਣ ਲੀਗ ਚ ਜਦੋਂ ਫਾਈਨਲ ਮੈਚ ਤੁਹਾਡੇ ਨਾਲ ਸੀ, ਫਾਈਨਲ ਤੁਹਾਡੇ ਨਾਲ ਸੀ ਨਾ?
ਹਾਂ, ਫਾਈਨਲ ਇੱਕ ਜਿਹੜਾ ਤੇ ਬੱਬਾ ਗੱਗੀ ਤੇ ਮੈਂ ਤਾਂ ਆਪ ਉਦੋਂ ਫਾਈਨਲ ਦੀ ਕਪਤਾਨੀ ਕੀਤੀ।
ਨਹੀਂ, ਫਾਈਨਲ ਗੱਗੀ ਹੋਣਾ ਨਾਲ ਖੇਡਾ, ਗੱਗੀ ਹੋਣਾ ਚ ਤੂੰ ਨਾ, ਤੂੰ ਗੱਗੀ ਗੱਗੀ ਨਾ ਗੱਗੀ ਹੋਣਾ ਨਾਲ ਖੇਡਦਾ ਤੂੰ।
ਹਾਂ, ਗੱਗੀ ਨਾਲ ਖੇਡਿਆ, ਗੱਗੀ ਦੇ ਸੈਮੀ 'ਚ ਸੱਟ ਲੱਗ ਗਈ।
ਗੱਗੀ ਦੇ ਸੱਟ ਲੱਗ ਗਈ ਜਦੋਂ ਉਹ ਦੂਜਾ ਹੀ ਮੇਰੇ ਹਿਸਾਬ ਨਾਲ ਉਦੋਂ ਮੈਂ ਬੈਸਟ ਨਿਕਲਦਾ ਹਾਂ ਤੇ ਮੈਂ ਮੁੜ ਕੇ ਰੌਲਾ ਰੱਪਾ ਨਹੀਂ ਪਾਇਆ, ਮੈਂ ਛੱਡ ਪਰਾਂ ਜਿਹਨੂੰ ਕੱਢਣਾ ਕੱਢ ਦੇ। ਮੇਰੇ ਛੇ ਜੱਫੇ ਪਤਾ ਨਹੀਂ ਸੱਤ ਸੀ ਤੇ ਫਾਈਨਲ ਚ, ਤੇ ਉਧਰੋਂ ਕਮਲ ਦੇ ਪਤਾ ਨਹੀਂ ਕਿੰਨੇ ਸੀ, ਡਬਲ ਡਬਲ ਜੇ ਹੋ ਗਏ।
ਅੱਛਾ, ਫਾਈਨਲ 'ਚ ਕਮਲ ਨਵੇਂ ਪਿੰਡਿਆ ਕੱਢਿਆ ਸਾਨੂੰ, ਪੰਜ ਹੀ ਉਹਦੇ
ਉਦੋਂ ਉਦੋਂ ਨਵੇਂ ਪਿੰਡੀਆਂ ਕਮਲ ਨਹੀਂ, ਉਹ ਦੂਜਾ ਮੁੰਡਾ ਕਮਲ, ਕਮਲ ਹੀ ਨਵੇਂ ਪਿੰਡ ਦਾ ਹੀ, ਉਹ ਜੂੜੀ ਵਾਲਾ, ਹਾਂ ਉਹ ਖੇਡਿਆ ਉਦੋਂ।
ਮੁੰਡਾ ਜੂੜੀ ਵਾਲਾ, ਜੂੜੀ ਵਾਲਾ
ਉਦੋਂ ਲਾਈਵ ਵੀ ਨਹੀਂ ਚੱਲਿਆ ਉਹ ਚੰਗੀ ਤਰ੍ਹਾਂ, ਉਹ ਪਤਾ ਨਹੀਂ ਕੀ ਉਹਨਾਂ ਨੇ ਕਰਤਾ, ਉਹ ਚੱਲਿਆ ਹੀ ਨਹੀਂ ਲਾਈਵ।
ਸਵਾਰ ਨਾਲ ਨਹੀਂ ਚੱਲਿਆ, ਰੁਕ ਰੁਕ ਕੇ ਚੱਲਿਆ। ਹਾਂ
ਮੰਗੀ ਮੈਨੂੰ ਆ ਕੇ ਕਹਿੰਦਾ ਭਲਵਾਨਾ ਕਾਇਮ ਹੋ ਜਾ ਅੱਜ ਫਾਈਨਲ 'ਚ।
ਹੂੰ ਹੂੰ
ਯਾਰ ਮੈਂ ਅੱਜ ਕਾਇਮ ਹੀ ਹੋ ਜਾਂਦਾ।
ਤਾਂ ਉਹ ਲੀਗ ਦੇ ਵਿੱਚ ਵੀ ਬਾਬਾ ਅਠਾਰਾਂ ਜਿਹੜੀ ਹੋਈ ਮੁੜ ਕੇ ਅਠਾਰਾਂ ਚ, ਉਹਦੇ ਵਿੱਚ ਮੇਰੀਆਂ ਚੌਵੀ ਚੌਵੀ ਕਬੱਡੀਆਂ ਰਹੀਆਂ, ਮਤਲਬ ਇੱਕ ਜੱਫਾ ਵੀ ਨਹੀਂ।
ਹਾਂ
ਉਦੋਂ ਹਰਿਆਣੇ ਦੀ ਟੀਮ ਸਾਰਿਆਂ ਨੂੰ ਮਤਲਬ ਕਿ ਪੂਰੀ ਡਾਂਗ ਫੇਰ ਦਿੰਦੀ, ਤੇ ਹਰਿਆਣੇ ਕੋ ਮੈਂ ਸਿੰਗਲ ਜੱਫਾ ਨਹੀਂ ਖਾਦਾ ਸੀ।
ਹੂੰ
ਮਤਲਬ ਕਿ ਦਿਨਾਂ ਦੀ ਗੱਲ ਹੁੰਦੀ ਆ।
ਦੇਣਾ ਦੇਣਾ।
ਤੇ ਹੁਣ ਜਦੋਂ ਬਾਬਾ ਤੂੰ ਸੈੱਟ ਹੀ ਪੂਰਾ ਉਦੋਂ।
ਮੈਂ ਭਲਾ ਕੀ ਚੱਕਰ ਆ, ਆਪਾਂ ਨੂੰ ਸ਼ੰਕਰਾ ਕਿਹੜੀ ਗੱਲ ਦੀ ਭੁੱਲ ਆ, ਆਪਾਂ ਸੈੱਟ ਕਿਉਂ ਨਹੀਂ ਹੈ, ਕੀ ਨਹੀਂ ਸੈੱਟ।
ਹਾਂ ਹਾਂ ਉਹ ਨਹੀਂ ਗੱਲ ਤਾਂ ਇੱਕ ਪੀਕ ਟਾਈਮ ਹੀ ਹੁੰਦਾ ਵਾ, ਸਮਝਦਾ ਕਿ ਨਹੀਂ?
ਨਹੀਂ ਨਹੀਂ ਮੈਂ ਮੈਂ ਨਹੀਂ ਨਹੀਂ ਗੱਲ ਸੁਣ, ਤੈਨੂੰ ਮੈਂ ਮੈਂ ਸਮਝਦਾ ਸਾਰੀ ਗੱਲ, ਪੀਕ ਟਾਈਮ ਹੁੰਦਾ ਬੰਦੇ ਤੇ ਸਾਰਾ ਕੁਝ ਹੁੰਦਾ।
ਹਾਂ
ਇੱਕ ਅੱਜ ਕੱਲ ਦੀ ਆਪਾਂ ਕੌਡੀ ਵੇਹਨੇ ਆ ਜਿਹੜੀ ਕਾਦੀ ਹੈ, ਇੱਕ ਜਦੋਂ ਬੰਦਾ ਪੂਰੀਆਂ ਆਪਦੀਆਂ ਲੀਹਾਂ ਤੇ ਹੁੰਦਾ ਨਾ ਬੰਦਾ, ਉਦੋਂ ਬੰਦੇ ਨੂੰ ਨਾ ਸੈਕੋਪਨ ਹੁੰਦਾ, ਬੰਦਾ ਡਰਦਾ ਨਹੀਂ ਆ।
ਹਾਂ ਹਾਂ,
ਜਦੋਂ ਜਦੋਂ ਜਵਾਨੀ ਏਜ 'ਚ ਹੁੰਦਾ ਬੰਦਾ ਕਹਿੰਦਾ ਮੈਂ ਨਾ ਬਣਾਉਣਾ, ਸਾਰਾ ਸਾਰਾ ਕੁਝ ਨਾ ਭੁੱਲ ਭੁੱਲ ਜਾਂਦਾ ਪਹਿਲੋਂ ਬੰਦਾ।
ਰੱਬ ਵੀ ਫੁੱਲ ਵੱਲ ਹੁੰਦਾ। ਹਾਂ
ਬੰਦਾ ਇਕੱਲਾ ਗੇਮ ਤੇ ਫੋਕਸ ਰੱਖਦਾ ਆਪਦੀ ਤੇ ਵੀ ਮੇਰੀ ਗੇਮ ਹੈ।
ਹਾਂ
ਜਦੋਂ ਬੰਦਾ ਸਾਰਾ ਕੁਝ ਕਰ ਲੈਂਦਾ ਨਾ, ਉਸ ਤੋਂ ਬਾਅਦ ਚ
ਹਾਂ
ਹਾਂਜੀ,
ਹਾਂ,
ਉਸ ਤੋਂ ਬਾਅਦ ਚ ਬੰਦਾ
ਕੀ ਹਾਲ ਚਾਲ?
ਵਧੀਆ।
ਉਹ ਤੋਂ ਕਿੱਦਾਂ ਬੂ ਠੀਕ ਆ, ਉਸ ਤੋਂ ਬਾਅਦ ਚ ਬੰਦਾ ਆ ਜਾਂਦਾ ਵਾ ਕਿ ਬੰਦਾ ਕਹਿੰਦਾ ਕਿ ਮੈਂ ਸਾਰਾ ਕੁਝ ਕਰ ਲਿਆ, ਫਿਰ ਫੈਮਿਲੀ ਬਾਰੇ ਸੋਚਦਾ ਬੰਦਾ ਥੋੜਾ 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 ਪਰਿਵਾਰ ਬਾਰੇ ਸੋਚਦਾ।
ਹਾਂ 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 ਹਾਂ,
ਇਹ ਇਹ ਇਦਾਂ ਦੀਆਂ ਗੱਲਾਂ ਹੋ ਕੇ ਬੰਦਾ ਥੋੜਾ ਜਿਹਾ ਫਿਰ ਉਹ ਚੀਜ਼ ਤੋਂ ਹਟ ਜਾਂਦਾ।
ਨਹੀਂ ਇਹ ਤਾਂ
ਕਈ ਬੰਦੇ ਹੁੰਦੇ ਆ, ਭਲਾ ਸਭ ਤੋਂ ਜ਼ਰੂਰੀ ਮੈਂ ਕਹਿੰਦਾ ਕਿ ਸਕੂਨ ਆਪਾਂ ਨੂੰ ਕਿੱਥੇ ਮਿਲਦਾ? ਜਦੋਂ ਸਕੂਨ ਮਿਲ ਗਿਆ ਨਾ ਤੇ ਫਿਰ ਮੈਂ ਕਹਿੰਦਾ ਵੀ ਸਭ ਤੋਂ ਵਧੀਆ ਚੀਜ਼ ਹੈ ਸਕੂਨ। ਤੂੰ ਵੀ ਮੇਰੀ ਅੱਜ ਦੀ ਗੱਲ ਯਾਦ ਰੱਖੀ, ਸਾਲ ਜਾਂ ਇੱਕ ਹੋਰ ਜਾਂ ਦੋ ਸਕੂਨ ਆ ਜਾਣ।
ਹਾਂ, ਉਹ ਸਕੂਨ ਮੈਂ ਤੈਨੂੰ ਦੱਸਾਂ ਵੀ ਸਕੂਨ ਐਰ ਕੀ ਨਾ ਬੈਸਟਾਂ ਬੂਸਟਾਂ ਵਾਰੀ ਥੋੜੇ ਮੇਲੇ ਜੇ ਆਏ ਤੇ ਜਦੋਂ ਮੈਂ ਬਾਹਰੋਂ ਵੀ ਆਇਆ ਨਾ ਤੇ ਇੱਕ ਦੋ ਮੈਚ ਨਾ ਟਰੈਕਟਰ ਵੀ ਤੇ ਜਨਤਾ ਮੈਨੂੰ ਕਹਿੰਦੀ ਵੀ ਸਾਨੂੰ ਜ਼ੋਰ ਮਾਰ ਲੈਂਦੇ ਵੀ ਤੂੰ ਬੜੀ ਵਾਰੀ ਬੈਸਟ ਬੂਸਟ ਨਿਕਲਦਾ ਰਿਹਾ ਇਦਾਂ ਉਦਾਂ।
ਹਾਂ ਹਾਂ ਹਾਂ
ਤੇ ਮੈਂ ਕਿਹਾ ਵੀ ਚਲੋ ਜਿੱਦਾਂ ਥੋੜਾ ਸਕੂਨ ਜਿਹਾ ਨਹੀਂ ਹੁੰਦਾ ਵੀ ਹਾਂ ਬੜਾ ਨਿਕਲਦੇ ਰਹੇ ਬੈਸਟ ਇਦਾਂ, ਤੇ ਉਹਨਾਂ ਨੂੰ ਜ਼ੋਰ ਮਾਰਨ ਦੇਣਾ।
ਹੂੰ
ਤੇ ਮੁੜ ਕੇ ਹੁਣ ਸਕੂਨ ਤੇ ਚੱਲ ਹੈਗਾ ਵਾ, ਪਰ ਜਦੋਂ ਘਰ ਦੇ ਆ ਨਾ ਮੁੜ ਕੇ ਘਰ ਦੇ ਕਹਿੰਦੇ ਵੀ ਤੂੰ ਕਿਉਂ ਹੁਣ ਘਟ ਗਿਆ ਕਬੱਡੀਆਂ ਪਾਉਣਾ ਜਾਂ ਕਿੱਦਾਂ, ਵੀ ਹੁਣ ਉਹਨਾਂ ਨੂੰ ਥੋੜੀ ਪਤਾ ਵੀ ਅਗਲੇ ਕਹਿੰਦੇ ਆ ਜਾਂ ਕਿੱਦਾਂ। ਤੇ ਪਰ ਆਹ ਚੱਕਰ ਹੈ, ਸਕੂਨ ਤਾਂ ਹੈਗਾ ਹੀ ਹੈਗਾ ਵਾ, ਇੱਕ ਸੰਤੁਸ਼ਟੀ ਬੰਦੇ ਨੂੰ ਚਲੋ ਉਹ ਹੁੰਦੀ ਵੀ ਸੈੱਟ ਆ ਕੰਮ, ਜਿੱਦਾਂ ਮੰਗੀ ਆ ਉਹ ਕਹਿੰਦਾ ਵੀ ਜਿੰਨਾ ਮਰਜ਼ੀ ਲੋ ਇਕੱਠਾ ਕਰਨ ਨੂੰ ਕਰ ਸਕਦੇ ਆ, ਪਰ ਆਂਦਾ ਵੀ ਇੱਕ ਚਲੋ ਵੀ ਹਾਂ ਵੀ ਸੈਟੀਸਫਾਈ ਆ ਵੀ ਹਾਂ ਵੀ ਬੜਾ ਕੁਝ ਕੀਤਾ ਵਾ।
ਹੂੰ ਹਾਂ। ਨਹੀਂ ਮੈਂ ਤੇ ਭਾਊ ਭੱਲਾ ਕੀ ਚੱਕਰ, ਮੈਂ ਤੇ
ਹਾਂ ਮਹਾਰਾਜ ਗੋਪੀ ਜੀ ਕੀ ਹਾਲ ਚਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ ਭਾਜੀ?
ਕਿੱਦਾਂ ਗੋਪੀ,
ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਠਾਕ?
ਮੈਂ ਅੱਗੇ ਸੋਚਣਾ ਵੀ ਗੋਪੀ ਪੱਕਾ ਆਊਗਾ।
ਹਾਂਜੀ, ਕਰਾਉਣਾ
ਹਾਂ ਆ
ਕਿੱਦਾਂ ਠੀਕ ਹੈ ਹੁਣ?
ਮੁੱਖ ਕਰਾਉਂਦਾ ਅੱਜ।
ਜਾ ਆ ਜਾ ਇੱਥੇ ਆ ਜਾ, ਪਿੱਛੇ ਆ ਜਾ,
ਉਹ ਨਾ ਭਲਾ ਕੀ ਚੱਕਰ ਹੈ, ਜੇ ਆਪਾਂ ਜ਼ਿੰਦਗੀ 'ਚ ਕਰੀ ਜਾਵਾਂਗੇ ਕਿ ਹੋਰ ਮਿਲ ਜੇ, ਆ ਵੀ ਮਿਲ ਜੇ, ਉਹ ਵੀ ਮਿਲ ਜੇ, ਫੇਰ ਨਹੀਂ, ਫੇਰ ਤੈਨੂੰ ਪਤਾ ਹੀ ਆ ਦੁਨੀਆਦਾਰੀ ਦਾ।
ਗਾਂਹ ਕਰਨੀ ਸਾਦਾ ਸੀਟ ਅੱਗੇ ਕਰਨੀ ਪੈਣੀ, ਅੱਗੇ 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 ਆਹ ਵਾਲੀ
ਤੇ
ਹੋਰ ਸੁਣਾਓ, ਠੀਕ ਠਾਕ ਸਭ?
ਕਿੱਦਾਂ ਲੱਤ ਕਿੱਦਾਂ ਹੁਣ
ਵਧੀਆ ਵਧੀਆ, ਠੀਕ ਹੈ ਭਾਜੀ। ਹੁਣ
ਲੱਗਦੀ ਰਨਿੰਗ?
ਨਹੀਂ ਰਨਿੰਗ ਨੇ ਤੁਰਦਾ ਮਨ ਪੂਰਾ।
ਪੱਟ ਦਾ ਛੇਤੀ ਨਹੀਂ ਜੋੜ ਪੈਂਦਾ?
ਨਹੀਂ, ਜੋੜ ਤੇ ਪੈ ਗਿਆ, ਬਿਲਕੁਲ ਠੀਕ ਆ।
ਨਹੀਂ ਨਹੀਂ ਵੀ ਜਿੱਦਾਂ ਰਿਕਵਰ ਲੱਤ ਲੱਤ ਦੇ ਨਾਲੋਂ ਸਹੀ ਛੇਤੀ ਨਹੀਂ ਹੁੰਦੀ ਥਲੜੀ ਥਲੀ ਪਿੰਜਣੀ ਨਾਲੋਂ ਹਨਾ, ਇੱਥੇ ਕਿਉਂਕਿ ਮਾਸ ਜ਼ਿਆਦਾ ਹੁੰਦਾ ਆਪਣੇ।
ਹਾਂਜੀ ਹਾਂਜੀ, ਇਹ ਨਹੀਂ, ਇਹ ਛੇਤੀ ਹੋ ਜੂ। ਹਾਂਜੀ, ਪੱਟ ਛੇਤੀ ਰਿਕਵਰ ਹੁੰਦਾ। ਹਾਂ ਹਾਂਜੀ, ਨਹੀਂ ਛੇਤੀ ਰਿਕਵਰ ਹੁੰਦਾ।
ਬਾਕੀ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ।
ਤਿੰਨ ਮਹੀਨੇ ਹੋਏ ਭਾਂ ਜੀ, ਤਿੰਨ ਮਹੀਨੇ ਤੇ ਅੱਠ ਕੁ ਦਿਨ ਹੋਏ ਆ।
ਹਾਂ
ਆਪਣੇ ਨਾਲ ਆ ਗਿਆ ਬਸ। ਲਓ ਜੀ ਰਾਜਾ ਚੋਲਾ ਜੀ ਆ ਗਏ ਆ।
ਕਿੱਦਾਂ
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਫਿਰ ਪੰਘਾਲੇ ਵਾਲਿਆ
ਹੋਰ ਠੀਕ ਠਾਕ?
ਕਿੱਦਾਂ ਸੁੱਖ
ਵਧੀਆ ਭਲਵਾਨ ਜੀ, ਹੋਰ ਠੀਕ ਠਾਕ?
ਕੈਮ ਸ਼ਾਮ?
ਹਾਂਜੀ ਵਧੀਆ।
ਵਧੀਆ,
ਠੀਕ ਜੇ?
ਸ਼ੰਕਰ ਭਲਵਾਨ ਦੀ ਆਡੀਅੰਸ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਠੀਕ ਹੈ ਠੀਕ
ਇਹ ਵੀ ਆਪਾਂ ਹੀ ਬਣਾਈ ਅਸੀਂ, ਕਿਸੇ ਦੀ ਕਿੱਥੋਂ ਬਣਨੀ
ਨਵਾਂ ਨਵਾਂ ਬਣਾ ਲਿਆ ਵਾ, ਥੋੜੇ ਦਿਨ ਹੋਏ ਲੱਗਦਾ ਹੈ, ਥੋੜੇ ਥੋੜੇ ਦਿਨ ਹੋਏ ਲੱਗਦਾ।
ਹੈ। ਹਾਂ ਹੈਂ ਆਹੋ ਆ ਕੋਈ ਨਹੀਂ ਕਰਦੇ, ਇਹ ਥੋੜੇ ਜਿਹੇ ਦਿਨ ਹੋਏ ਆ।
ਇਹ।
ਆ ਫਿਰ ਇਹ ਇਹ ਵੀ ਪਤਾ ਕਿਉਂ ਬਣਾਇਆ
ਮੈਨੂੰ
ਹਾਂਜੀ
ਮੈਂ ਨਾ ਭਲਵਾਨ ਬਾਹਰ ਗਿਆ ਸੀ ਨਾ ਤੇਰੇ ਨਾਲ।
ਮੈਂ ਕਰਦਾ ਪਹਿਲੋਂ ਗੱਲ ਰਾਜੇ ਨੂੰ, ਰਾਜਾ ਪਹਿਲੋਂ ਤੁਹਾਡੀ ਟੀਮ 'ਚ ਹੁੰਦਾ ਸੀ ਗੋਪੀ,
ਹਾਂ ਚੱਲ ਦੂਗਾ। ਹਾਂ
ਹਾਂਜੀ।
ਇਹਨੇ ਮੇਰੇ ਹਿਸਾਬ ਨਾਲ ਤਿੰਨ ਚਾਰ ਸਾਲ ਹੀ ਹੋ ਗਏ ਨੇ ਮੈਨੂੰ ਕਹਿੰਦੇ ਨੂੰ ਭਲਵਾਨ ਜੀ ਬਲੌਗ।
ਹਾਂ,
ਮੈਂ ਮੈਂ ਸੰਗਦਾ, ਮੈਂ ਪਤਾ ਨਹੀਂ ਕਿੱਦਾਂ ਦਾ ਨਾ ਕੀ ਸਿਸਟਮ ਹੁੰਦਾ ਇਹਦਾ, ਕਿਤੇ ਕੀ ਕੀ ਕਰਨਾ ਪੈਣਾ ਨਾ।
ਹੁਣ ਥੋੜਾ ਥੋੜਾ ਜਿਹਾ ਹੁਣ ਖੁੱਲ ਗਿਆ ਕੰਮ ਹੈ ਨਾ।
ਤੇ ਇਹਨੇ ਮੁੜ ਕੇ ਫਿਰ ਹਾਰ ਕੇ ਮੈਨੂੰ ਕਹਿੰਦਾ ਇਦਾਂ ਕਰਿਆ ਕਰ। ਬਾਕੀ ਵਧੀਆ ਯਾਰ ਗੱਲਾਂ ਬਾਤਾਂ ਨਾਲੇ ਹਨਾ।
ਖਾਲਸਾ ਕਾਲਜ ਮਿਲੇ ਨਾ ਭਲਵਾਨ ਜੀ।
ਆ ਖਾਲਸਾ ਕਾਲਜ ਵਧੀਆ ਗੱਲਾਂ ਬਾਤਾਂ, ਲੋਕਾਂ ਦੇ ਸੁਭਾਅ ਨੂੰ ਸੁਭਾਅ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ। ਗੱਲਾਂ ਬਾਤਾਂ ਕਰੀਦੀਆਂ, ਨਾਲੇ ਲੋਕੀ ਬੈਠੇ ਹੁਣ ਦਿਨ ਬੜੇ ਲੰਮੇ ਆ, ਲੋਕੀ ਹੁਣ ਸੁਣ ਸੁਣ ਲਿਆ ਕਰਨੀਆਂ ਸਾਰੀਆਂ ਗੱਲਾਂ ਬਾਤਾਂ ਹਨਾ।
ਨਹੀਂ ਤੇ ਟੈਟੂ ਦਾ ਭਲਵਾਨ ਪਤਾ ਕੀ ਆਂਦਾ? ਮੈਂ ਕਿਹਾ ਭਲਵਾਨਾ ਵੀ ਪਰੇ ਊੜਾ ਐੜਾ ਵੀ ਸਾਰਾ ਗੁਰਮੁਖੀ ਸਾਹਿਬ ਹੈ ਨਾ ਵੀ ਸਾਰਾ ਲਿਖਾ ਲਿਆ ਵਾ, ਉਰੇ ਵੀ ਇੱਥੇ ਵੀ ਇਹਨੇ ਫਰੰਦੀਪੁਰੀਆ ਲਿਖਾਇਆ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਵੀ ਇੰਨਾ ਕੁਛ ਭਰੀ ਜਾਂਦਾ ਵਾ ਵੀ ਚਲੋ ਡੌਲੇ ਤੇ ਮੈਂ ਵੀ ਖੰਡਾ ਬਣਾਇਆ ਸੀ, ਤੇ ਮੈਂ ਕਿਹਾ ਵੀ ਇੰਨਾ ਕੁਛ ਭਰੀ ਜਾਂਦਾ ਰਹਿੰਦਾ, ਤੇ ਮੈਂ ਕਿਹਾ ਵੀ ਆਹ ਕੀ ਚੱਕਰ, ਸਾਰੀ ਬੋਡੀ ਭਰ ਦੇਣੀ ਤੂੰ। ਤੇ ਫਿਰ ਇਹਨੇ ਮੈਨੂੰ ਕਹਿੰਦਾ ਵੀ ਚਲੋ ਕਈ ਵਾਰੀ ਤਾਂ ਕਿਸੇ ਬੰਦੇ, ਹਰੇਕ ਬੰਦੇ ਦੀ ਸੋਚ ਵੱਖੋ ਵੱਖ ਹੁੰਦੀ। ਮੈਂ ਵੀ ਐਵੇਂ ਭਰੀ ਜਾਂਦਾ ਬਾਡੀ। ਕਹਿੰਦਾ ਵੀ ਗੱਲ ਸੁਣ ਲੈ ਸ਼ੰਕਰ, ਆਂਦਾ ਜਿੱਦਾਂ ਗਏ ਮਰ, ਆਂਦਾ ਘਰਦਿਆਂ ਨੇ ਚੁੱਕ ਕੇ ਨਾ ਫੂਕ ਆਉਣਾ, ਆਂਦਾ ਸਭ ਕੁਝ ਸੜ ਜਾਣਾ, ਕੁਛ ਨਹੀਂ ਰਹਿਣਾ। ਹੈਂ ਤੇ ਮੇਰਾ ਮਤਲਬ ਕਿ ਆਹ ਟੈਟੂ ਬਣਾਉਣ ਦਾ ਕੋਈ ਨਹੀਂ, ਇਹ ਵੀ ਜਿੱਦਾਂ ਨਾ ਫਿਰ ਆ ਉੱਥੇ ਜਾ ਕੇ ਸਿਲੈਕਟ ਕੀਤਾ, ਇਹਦੇ ਵਿੱਚ ਜਿੱਦਾਂ ਸਿੰਘ ਆ ਆਪਣੇ ਥੋੜਾ ਮਤਲਬ ਖਾਲਸੇ ਦਾ ਵਾ ਇਹ ਵੀ ਸਿਸਟਮ ਵੀ ਸ਼ੇਰ ਆ ਦਾ ਘੋੜੇ ਦੇ ਉੱਤੇ, ਹਾਂ ਸੇ
ਅੱਛਾ ਅੱਛਾ, ਖਾਲਸੇ ਦਾ ਪ੍ਰਤੀਕ ਆ। ਅੱਗੇ ਵੀ ਬਣਾਇਆ ਵਾ, ਮੈਂ ਤਾਂ ਕੱਲਾ ਪਿੱਛੇ ਵੇਖਿਆ ਸੀ। ਠੀਕ ਠੀਕ।
ਨਹੀਂ ਨਹੀਂ ਇੱਥੇ ਹੀ ਆ। ਤੇ ਉਹ ਚੱਕਰ 'ਚ ਫਿਰ ਮੈਂ ਵੀ ਇਦਾਂ ਹੀ ਬੈਠਾ ਬੈਠਾ ਮੈਂ ਵੀ ਆਹ ਦਿਨ ਹੈਗੇ ਆਪਣੇ ਕੋਲ ਦਸ ਤੇ ਬਣਾ ਲਈਏ।
ਕਈ ਵਾਰ ਨਾ ਪਤਾ ਕੀ ਚੱਕਰ ਹੁੰਦਾ, ਕਈ ਵਾਰ ਆਪਾਂ ਸੋਚਦੇ ਆ ਕਿ ਹੁਣ ਮੈਂ ਆਪਾਂ ਨਾ ਪੁਰਾਣੀਆਂ ਗੱਲਾਂ ਵੇਖੀਏ, ਜਿੱਦਾਂ ਮਰਜ਼ੀ ਕੋਈ ਆਪਾਂ ਹੀਰੋ ਲਾ ਲਈਏ, ਦੂਜਾ ਤੀਜਾ ਲਾ ਲਈਏ, ਹੁਣ ਉਹ ਕਦੀ ਵੇਖੀ ਕਦੀ ਆਪਣੇ ਨੂੰ ਆਪਣੇ ਨੂੰ ਨਹੀਂ
ਹਾਂ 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 ਹਾਂ
ਹਾਂ, ਵਧੀਆ ਵਧੀਆ, ਦੇਖੋ ਮਾੜਾ ਜਿਹਾ।
ਮੰਨਦੇ ਕਿ ਏਜ ਹੋ ਗਈ ਆ ਜਾਂ ਸਿਸਟਮ ਇਦਾਂ ਦਾ ਹੋ ਗਿਆ। ਉਹ ਜਿਹੜੀ ਚੀਜ਼ ਕਰਨੀ ਉਹਨਾਂ ਕਰ ਦੇਣੀ।
ਉਹ ਹਾਂ
ਤੇ ਜ਼ਿੰਦਗੀ ਦੇ ਵਿੱਚ ਜੋ ਕਰਨਾ ਵਾ ਕਰ ਦੋ। ਤੇ ਹੁਣ ਹੋਈਏ ਰੈਡੀ ਆਪਾਂ ਤੇ ਬਲੌਗ ਦੇ ਚੱਕਰਾਂ 'ਚ ਕੁੱਟਣਾ।
ਚਲੋ ਠੀਕ ਆ।